ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਹਮੇਸ਼ਾ ਦੀ ਤਰ੍ਹਾਂ ਤੁਸੀਂ Dastak ਸੁਣ ਰਹੇ ਹੋ। ਅੱਜ ਦੀ ਸਾਡੀ ਗੱਲਬਾਤ ਹੈਗੀ ਆ, ਪਿਛਲੇ ਐਪੀਸੋਡ ਦੇ ਵਿੱਚ ਜਿਵੇਂ ਮੈਂ ਦੱਸਿਆ ਸੀਗਾ ਕਿ Aura ਕਿਸੇ ਦਾ ਇਸ ਤਰ੍ਹਾਂ ਦਾ ਹੁੰਦਾ ਕਿ ਉਹਦੀ ਜਿਹੜੀ ਪੂਰੀ ਸ਼ਖਸੀਅਤ ਆ ਬਹੁਤ ਪ੍ਰਭਾਵਸ਼ਾਲੀ ਲੱਗਦੀ ਹੈ। ਸੋ ਇਹ Aura ਕੀ ਹੈ, ਇਹਨੂੰ ਅਸੀਂ ਕਿਵੇਂ ਬਦਲ ਸਕਦੇ ਹਾਂ, ਆਪਾਂ ਅੱਜ ਸਾਰੀਆਂ ਉਹੀ ਗੱਲਾਂ ਬਾਤਾਂ ਕਰਾਂਗੇ। ਕਈ ਵਾਰ ਤੁਸੀਂ ਵੇਖਿਆ ਹੋਣਾ ਕਿ ਆਪਾਂ ਆਪਦਾ ਕੰਮ ਰੂਟੀਨ 'ਚ ਉਹੀ ਕਰ ਰਹੇ ਹੁੰਦੇ ਹਾਂ, ਘਰ ਦੇ ਵਿੱਚ ਆਪਾਂ ਸਾਰੀਆਂ ਡਿਊਟੀਆਂ ਵੀ ਦੇ ਰਹੇ ਹੁੰਦੇ ਹਾਂ, ਸਾਰਿਆਂ ਦਾ ਖਿਆਲ ਰੱਖ ਰਹੇ ਹੁੰਦੇ ਹਾਂ, ਪਰ ਸਾਨੂੰ ਫਿਰ ਵੀ ਲੱਗਦਾ ਕਿ ਸਾਡੀ ਕੋਈ ਵੈਲਿਊ ਨਹੀਂ, ਸਾਡੀ ਗੱਲ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਸਗੋਂ ਸਾਨੂੰ ਇਗਨੋਰ ਕੀਤਾ ਜਾਂਦਾ। ਅਸੀਂ ਕੁਛ ਵੀ ਕਰੀ ਜਾਈਏ, ਜਿਵੇਂ ਮਰਜ਼ੀ ਆਪਣੇ ਆਪ ਨੂੰ ਸਾਬਤ ਕਰੀ ਜਾਈਏ, ਪਰ ਕਿਸੇ ਨੂੰ ਸਾਡੀ ਕਦਰ ਹੀ ਨਹੀਂ ਹੁੰਦੀ। ਕੋਈ ਸਾਨੂੰ ਦੋ ਸ਼ਬਦ ਪਿਆਰ ਦੇ ਤਾਂ ਕੀ ਬੋਲਣੇ, ਸਾਨੂੰ ਸਗੋਂ ਪੂਰੀ ਤਰ੍ਹਾਂ ਰੱਜ ਕੇ ਇਗਨੋਰ ਕੀਤਾ ਜਾਂਦਾ। ਤੇ ਇਹਦੇ ਉਲਟ ਕੋਈ ਹੋਰ ਸਾਡੇ ਹੀ ਪਰਿਵਾਰ ਦਾ ਮੈਂਬਰ ਅਜਿਹਾ ਹੁੰਦਾ, ਉਹਦੇ 'ਚ ਅਜਿਹਾ ਰੋਹਬ ਦਾਬ ਹੁੰਦਾ, ਉਹਦੀ ਪਰਸਨੈਲਿਟੀ ਇਹੋ ਜਿਹੀ ਹੁੰਦੀ ਆ ਕਿ ਅਸੀਂ ਸਾਰੇ ਉਹਦੇ ਵੱਲ ਧਿਆਨ ਦਿੰਦੇ ਹਾਂ। ਉਹ ਜਦੋਂ ਵੀ ਘਰ ਦੇ ਵਿੱਚ ਦਾਖਲ ਹੁੰਦਾ, ਸਾਡੇ ਵਿੱਚ ਸਾਰਿਆਂ ਦੇ ਇੱਕ ਐਨਰਜੀ ਜਿਹੀ ਆ ਜਾਂਦੀ ਆ, ਸਾਰੇ ਉਹਦੇ ਵੱਲ ਧਿਆਨ ਦਿੰਦੇ ਆ, ਉਹਨੂੰ ਵੇਖਦੇ ਆ, ਉਹਨੂੰ ਨੋਟ ਕਰਦੇ ਆ। ਉਹਦੀ ਪ੍ਰੈਜ਼ੈਂਸ ਦੇ ਵਿੱਚ ਸਾਰੇ ਮਤਲਬ ਖੁਸ਼ ਵੀ ਰਹਿੰਦੇ ਆ ਤੇ ਉਹਨਾਂ ਨੂੰ ਲੱਗਦਾ ਕਿ ਹਾਂ, ਘਰ ਦੇ ਵਿੱਚ ਇੱਕ ਰੌਣਕ ਆ ਗਈ ਹੈ। ਤੇ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਕੀ ਫਰਕ ਹੈ ਕਿ ਕਿਸੇ ਇੱਕ ਵਿਅਕਤੀ ਨੂੰ ਬਿਲਕੁਲ ਇਗਨੋਰ ਕੀਤਾ ਜਾਂਦਾ, ਬੇਸ਼ੱਕ ਉਹਦੇ 'ਚ ਬਹੁਤ ਸਾਰੇ ਗੁਣ ਹੁੰਦੇ ਨੇ, ਤੇ ਉਹਦੇ ਨਾਲ ਹੀ ਦੂਜੇ ਵੱਲ ਬਹੁਤ ਧਿਆਨ ਦਿੱਤਾ ਜਾਂਦਾ, ਉਹਦੀ ਕਦਰ ਕੀਤੀ ਜਾਂਦੀ, ਉਹਨੂੰ ਨੋਟਿਸ ਕੀਤਾ ਜਾਂਦਾ, ਉਹਦੀ ਐਨਰਜੀ ਨੂੰ ਮਹਿਸੂਸ ਕੀਤਾ ਜਾਂਦਾ। ਤੇ ਇਹ ਕਿਉਂ ਹੁੰਦਾ? ਪਰ ਅੱਜ ਅਸੀਂ ਇਸੇ ਬਾਰੇ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ ਤੇ ਤੁਸੀਂ ਜੁੜੇ ਰਹਿਣਾ Dastak channel ਦੇ ਨਾਲ। Aura ਨੂੰ ਦੇਖਣਾ ਜਾਂ ਮਹਿਸੂਸ ਕਰਨਾ ਕਿਵੇਂ ਸਿੱਖੀਏ, ਹੈ ਨਾ, ਇਹ ਸਭ ਤੋਂ ਪਹਿਲਾਂ ਜ਼ਰੂਰੀ ਹੈਗੀ ਹੈ ਗੱਲ। ਕਈ ਵਾਰ ਅਸੀਂ ਵੇਖਦੇ ਹਾਂ ਕਿ ਕਿਸੇ ਦੇ ਕੋਲ ਬੈਠਦਿਆਂ ਹੀ, ਜਦੋਂ ਅਸੀਂ ਕਿਸੇ ਅਜਿਹੇ ਵਿਅਕਤੀ ਦੀ ਸੰਗਤ ਕਰਦੇ ਹਾਂ, ਹੈ ਨਾ, ਆਪਾਂ ਉਹਦੇ ਕੋਲ ਬੈਠਦਿਆਂ ਹੀ ਨਾ ਇੱਕ ਐਨਰਜੀ ਜਿਹੀ ਨਾਲ ਭਰ ਜਾਂਦੇ ਹਾਂ ਤੇ ਸਾਨੂੰ ਨਾ ਆਪਦਾ ਜਿਹੜਾ ਬੋਝਲ ਜਿਹਾ ਮਨ ਹੈ ਉਹ ਹਲਕਾ ਮਹਿਸੂਸ ਹੋਣ ਲੱਗਦਾ, ਸਾਡੇ ਅੰਦਰ ਇੱਕ ਖੁਸ਼ੀ ਜਿਹੀ, ਇੱਕ ਉਤਸ਼ਾਹ ਜਿਹਾ ਬਣਨ ਲੱਗਦਾ, ਇੱਕ ਰਾਹਤ ਜਿਹੀ ਮਹਿਸੂਸ ਹੁੰਦੀ ਹੈ ਕਿਸੇ ਕੋਲ ਬੈਠ ਕੇ, ਉਹਦੀਆਂ ਗੱਲਾਂ ਸੁਣ ਕੇ, ਉਹਨੂੰ ਬੜੇ ਧਿਆਨ ਨਾਲ ਵੇਖ ਕੇ। ਤੇ ਇਹਦੇ ਉਲਟ ਦੂਜਾ ਹੁੰਦਾ ਕਿ ਅਸੀਂ ਕਈ ਵਾਰ ਕਿਸੇ ਦੀਆਂ ਗੱਲਾਂ ਤੋਂ ਖਿਝ ਜਾਂਦੇ ਹਾਂ, ਸਾਨੂੰ ਚਿੜ ਆਉਣ ਲੱਗ ਜਾਂਦੀ ਹੈ, ਸਾਨੂੰ ਹੁੰਦਾ ਬਸ ਇਹ ਛੇਤੀ ਆਪਦੀ ਗੱਲ ਖਤਮ ਕਰੇ ਤੇ ਅਸੀਂ ਇੱਥੋਂ ਉੱਠੀਏ। ਸੋ ਅਸੀਂ ਕਿਵੇਂ ਪਹਿਚਾਣ ਸਕਦੇ ਹਾਂ ਕਿਸੇ ਦਾ Aura? ਕਿਸੇ ਸ਼ਾਂਤ ਕਮਰੇ ਦੇ ਵਿੱਚ ਬੈਠੀਏ, ਮੰਨ ਲਓ ਕੋਈ ਵਿਅਕਤੀ ਕਿਸੇ ਸ਼ਾਂਤ ਕਮਰੇ 'ਚ ਬੈਠਾ ਹੈ, ਉਹਦੇ ਪਿੱਛੇ ਸਫੇਦ ਦੀਵਾਰ ਆ, ਤੁਸੀਂ ਧਿਆਨ ਨਾਲ ਨੋਟਿਸ ਕਰਿਓ ਕਿ ਹੌਲੀ ਹੌਲੀ ਉਹਦੇ ਦੁਆਲੇ ਨਾ ਇੱਕ ਰੰਗ ਜਿਹਾ ਤੁਹਾਨੂੰ ਮਹਿਸੂਸ ਹੋਣ ਲੱਗੂਗਾ। ਇੱਕ ਰੰਗਤ ਜਿਹੀ ਜਿਹੜੀ ਸਾਨੂੰ ਮਹਿਸੂਸ ਹੋਊਗੀ, ਸਮਝ ਲਓ ਉਹੀ Aura ਹੈਗਾ।
ਤੇ Aura ਦੇ ਕੁਝ ਰੰਗ ਹੁੰਦੇ ਨੇ ਜਿਹੜੇ ਅਸੀਂ ਮਹਿਸੂਸ ਕਰਨੇ ਹੁੰਦੇ ਆ। ਜਿਹੜਾ ਤਾਂ ਨੀਲਾ ਰੰਗ ਹੁੰਦਾ, ਉਹ ਹੁੰਦਾ ਮਾਨਸਿਕ ਸ਼ਕਤੀ ਤੇ ਅਧਿਆਤਮਕ ਊਰਜਾ ਦਾ। ਆਪਾਂ ਜ਼ਿਹਨੀ ਤੌਰ ਤੇ ਸਾਨੂੰ ਸਟਰੋਂਗ ਜੇ ਅਸੀਂ ਮਹਿਸੂਸ ਕਰਦੇ ਹਾਂ ਤੇ ਅੰਦਰੋਂ ਸਾਡੀ ਜਿਹੜੀ ਅੰਤਰ ਆਤਮਾ ਜੀ ਹੈਗੀ ਆ, ਉਹ ਸ਼ਕਤੀਸ਼ਾਲੀ ਬਣਦੀ ਹੈਗੀ ਆ। ਜਿਹੜਾ ਹਰਾ ਰੰਗ ਹੈਗਾ, ਉਹ ਪਿਆਰ ਦਾ, ਦਇਆ ਦਾ ਰੰਗ ਹੈਗਾ। ਹਰਾ ਰੰਗ ਜਿਹੜਾ ਹੈਗਾ, ਉਹ ਹੀਲਿੰਗ, ਪਿਆਰ, ਸੰਤੁਲਨ, ਬੈਲੈਂਸ ਬਣਾਈ ਰੱਖਦਾ। ਲਾਲ ਰੰਗ ਜਿਹੜਾ ਹੈਗਾ, ਉਹ ਹੈਗਾ ਸ਼ਕਤੀ, ਆਤਮ ਵਿਸ਼ਵਾਸ, ਆਪਣਾ ਗੁੱਸਾ, ਇੱਛਾ। ਉਸ ਤੋਂ ਬਾਅਦ ਹੈਗਾ ਬੈਂਗਣੀ। ਇਹਦੇ ਵਿੱਚ ਆ ਜਾਂਦੀ ਹੈ ਸਾਡੀ ਸਾਰੀ ਗਹਿਰੀ ਸਮਝ ਬੂਝ, ਵੀ ਅਸੀਂ ਕਿਸੇ ਚੀਜ਼ ਨੂੰ ਕਿੰਨੀ ਕੁ ਗਹਿਰਾਈ ਨਾਲ ਸਮਝਦੇ ਹਾਂ, ਉਹਨੂੰ ਮਹਿਸੂਸ ਕਰਦੇ ਹਾਂ। ਤੇ ਪੀਲਾ ਰੰਗ ਹੁੰਦਾ ਸਾਡੀ ਬੁੱਧੀਮੱਤਾ ਦਾ, ਸਾਡੀ ਰਚਨਾਤਮਕਤਾ ਦਾ, ਕਿ ਅਸੀਂ ਕਿੰਨੇ ਕੁ ਸਿਰਜਣਹਾਰ ਹਾਂ ਜਾਂ ਸਾਡੇ 'ਚ ਕਿੰਨੀ ਕੁ ਕਿਸੇ ਚੀਜ਼ ਦੀ ਰਚਨਾ ਕਰਨ ਦੀ ਸ਼ਮਤਾ ਹੈਗੀ ਆ। ਤੇ ਸਫੇਦ ਰੰਗ ਹੁੰਦਾ ਸ਼ੁੱਧਤਾ, ਰੱਬੀ ਊਰਜਾ, ਉਹਦੇ ਲਈ ਸਾਡਾ ਜਿਹੜਾ ਸਫੇਦ ਰੰਗ ਹੈ ਉਹ ਹੁੰਦਾ। ਉੱਚੀ ਚੇਤਨਾ, ਇਹ ਵੀ ਸਫੇਦ ਰੰਗ ਦੇ ਵਿੱਚ ਹੀ ਆ ਜਾਂਦੀ ਹੈ। ਤੇ ਕਾਲਾ ਰੰਗ, ਇਹਦੇ ਨਾਂ ਤੋਂ ਹੀ ਸਪਸ਼ਟ ਹੈ ਕਿ ਇਹਦੇ 'ਚ ਦਰਦ, ਦੁੱਖ, ਨਕਾਰਾਤਮਕਤਾ। ਸੋ ਇਹ ਕੁੱਲ ਰੰਗ ਹੈਗੇ ਨੇ ਜਿਨ੍ਹਾਂ ਨੂੰ ਪਹਿਨਣ ਨਾਲ, ਜਿਨ੍ਹਾਂ ਨੂੰ ਵਰਤਣ ਦੇ ਨਾਲ ਜਿਹੜਾ ਸਾਡਾ Aura ਉਹ ਜ਼ਾਹਰ ਹੁੰਦਾ। ਤੁਸੀਂ ਦੇਖਿਓ ਕਿ ਸਾਡੇ ਪਸੰਦੀਦਾ ਰੰਗ ਕਿਹੜੇ ਹੈਗੇ ਨੇ। ਜਦੋਂ ਅਸੀਂ ਜਿਸ ਵੀ ਰੰਗ ਨੂੰ ਪਸੰਦ ਕਰਦੇ ਹਾਂ ਕਿ ਸਾਨੂੰ ਆਹ ਰੰਗ ਅਟਰੈਕਟ ਕਰਦਾ, ਆਹ ਕਰਦਾ, ਤਾਂ ਉਹ ਸਾਡਾ Aura ਹੀ ਹੁੰਦਾ। ਅਸੀਂ ਉਸ ਤਰ੍ਹਾਂ ਦੇ ਹੀ ਅੰਦਰੋਂ ਹੁੰਦੇ ਹਾਂ ਜਿਸ ਤਰ੍ਹਾਂ ਦਾ ਉਹ ਰੰਗ ਆਪਣਾ ਪ੍ਰਭਾਵ ਛੱਡਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਲੋਕ ਸਾਨੂੰ ਨਜ਼ਰ ਅੰਦਾਜ਼ ਕਿਉਂ ਕਰਦੇ ਆ। ਜਦੋਂ ਸਾਨੂੰ ਲੱਗਦਾ ਨਾ ਕਿ ਸਾਡੀ ਵੈਲਿਊ ਨਹੀਂ ਕੀਤੀ ਜਾਂਦੀ, ਸਾਨੂੰ ਨਜ਼ਰ ਅੰਦਾਜ਼ ਕੀਤਾ ਜਾਂਦਾ, ਉਹਦੇ ਪਿੱਛੇ ਇੱਕ ਕਾਰਨ ਹੈ, ਸਾਨੂੰ ਉਹ ਸਮਝਣ ਦੀ ਲੋੜ ਹੈ, ਕਿਉਂਕਿ ਅਸੀਂ ਆਪ ਹੀ ਇੰਨੇ ਨਕਾਰਾਤਮਕ ਹੁੰਦੇ ਹਾਂ, ਅਸੀਂ ਆਪ ਹੀ ਆਪਣੇ ਲਈ ਨੈਗੇਟਿਵ ਹੁੰਦੇ ਹਾਂ। ਜਦੋਂ ਅਸੀਂ ਆਪਦੇ ਗੁਣਾਂ ਨੂੰ ਨਹੀਂ ਪਛਾਣਦੇ, ਅਸੀਂ ਆਪ ਹੀ ਆਪਦੀਆਂ ਕਮੀਆਂ ਗਿਣਦੇ ਰਹਿੰਦੇ ਹਾਂ ਕਿ ਮੇਰੇ 'ਚ ਆਹ ਵੀ ਕਮੀ ਹੈ, ਮੈਥੋਂ ਆਹ ਨਹੀਂ ਹੁੰਦਾ, ਮੈਥੋਂ ਕੋਈ ਕੰਮ ਢੰਗ ਨਾਲ ਨਹੀਂ ਹੁੰਦਾ, ਮੈਥੋਂ ਚੰਗੀ ਤਰ੍ਹਾਂ ਘਰ ਦੇ ਕੰਮਕਾਰ ਨਹੀਂ ਹੁੰਦੇ, ਮੈਥੋਂ ਚੰਗੀ ਤਰ੍ਹਾਂ ਕੁਛ ਪੜ੍ਹਿਆ ਨਹੀਂ ਜਾਂਦਾ, ਕੁਛ ਸਿੱਖਿਆ ਨਹੀਂ ਜਾਂਦਾ, ਕਿਸੇ ਨੂੰ ਕੁਛ ਸਮਝਾਇਆ ਨਹੀਂ ਜਾਂਦਾ, ਬੱਚਿਆਂ ਨੂੰ ਕੰਟਰੋਲ 'ਚ ਨਹੀਂ ਰੱਖਿਆ ਜਾਂਦਾ। ਜਦੋਂ ਅਸੀਂ ਇਹ ਚੀਜ਼ਾਂ ਕਿਸੇ ਨਾਲ ਵੀ ਡਿਸਕਸ ਕਰਦੇ ਹਾਂ ਤਾਂ ਅਸੀਂ ਇੱਕ ਨਕਾਰਾਤਮਕ ਊਰਜਾ ਬਾਹਰ ਭੇਜ ਰਹੇ ਹੁੰਦੇ ਹਾਂ, ਤਾਂ ਸਾਡਾ ਜਿਹੜਾ Aura ਉਹ ਉਸੇ ਤਰ੍ਹਾਂ ਡਲ ਹੋ ਜਾਂਦਾ ਅਤੇ ਲੋਕ ਸਾਡੇ ਤੋਂ ਕੰਨੀ ਕਤਰਾਉਣ ਲੱਗ ਜਾਂਦੇ ਆ। ਉਹਨਾਂ ਨੂੰ ਲੱਗਦਾ ਕਿ ਇਹਦੇ ਕੋਲ ਬੈਠਿਆਂ ਕੋਈ ਵੀ ਚੰਗੀ ਚੀਜ਼ ਅਸੀਂ ਨਹੀਂ ਸਿੱਖ ਸਕਦੇ, ਸਾਨੂੰ ਇਹਦੇ ਕੋਲ ਬੈਠਦਿਆਂ ਨੈਗੇਟਿਵਿਟੀ ਸਾਨੂੰ ਮਿਲਦੀ ਹੈ, ਸੋ ਅਵੋਇਡ ਕਰਦੇ ਆ ਲੋਕ। ਤਾਂ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਆਪਣਾ Aura ਚੰਗਾ ਬਣਾਉਣ ਦੇ ਲਈ ਸਾਡਾ ਆਪ ਹੀ ਸਭ ਤੋਂ ਵੱਧ ਵੱਡਾ ਯੋਗਦਾਨ ਹੁੰਦਾ ਹੈ, ਕਿਸੇ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੁੰਦਾ। ਲੋਕ ਤਾਂ ਸਾਡੀ ਜਿਹੜੀ ਉਹ ਸਾਡਾ ਜਿਹੜਾ ਉਹ ਗੁਣ ਹੈਗਾ ਅੰਦਰਲਾ, ਉਹਦੇ ਆਧਾਰ 'ਤੇ ਹੀ ਸਾਡੇ ਨੇੜੇ ਆਉਂਦੇ ਆ ਤੇ ਉਹਦੇ ਆਧਾਰ 'ਤੇ ਹੀ ਸਾਥੋਂ ਦੂਰ ਜਾਂਦੇ ਆ ਸਾਡੇ ਔਗਣਾਂ ਕਰਕੇ। ਸੋ ਅਸੀਂ ਕੀ ਕਰਨਾ ਹੈ? ਆਪਣੇ ਆਪ ਦੇ ਵਿੱਚ ਕੁਝ ਗੁਣਾਂ ਨੂੰ ਨਾ ਵਿਕਸਿਤ ਕਰਨਾ ਹੈ। ਗੁਣ ਤਾਂ ਆਪਣੇ ਅੰਦਰ ਪਹਿਲਾਂ ਹੀ ਹੁੰਦੇ ਨੇ ਤੇ ਇੱਕ ਲੋੜ ਹੁੰਦੀ ਉਹਨੂੰ ਥੋੜ੍ਹਾ ਜਿਹਾ ਠੁੰਮਣਾ ਦੇਣ ਦੀ, ਉਹਨਾਂ ਨੂੰ ਵਿਕਸਿਤ ਕਰਨ ਦੀ। ਤੇ ਇਹਦੇ ਲਈ ਕਰਨਾ ਕੀ ਹੈ? ਥੋੜ੍ਹੀਆਂ ਜਿਹੀਆਂ ਕੋਸ਼ਿਸ਼ਾਂ ਨਾਲ ਅਸੀਂ ਆਪਦਾ ਜਿਹੜਾ Aura ਹੈਗਾ ਉਹ ਵਧੀਆ ਬਣਾ ਸਕਦੇ ਹਾਂ। ਅਸੀਂ ਕੀ ਕਰਨੀ ਹੈ? ਸੈਲਫ ਟਾਕ ਕਰਨੀ ਆ, ਆਪਣੇ ਆਪ ਨਾਲ ਗੱਲਬਾਤ ਕਰਨੀ ਆ। ਸੁਣਨ ਨੂੰ ਇਹ ਗੱਲ ਬੜੀ ਅਜੀਬ ਲੱਗੂਗੀ, ਪਰ ਇਹ ਜ਼ਰੂਰੀ ਹੈ। ਜਦੋਂ ਅਸੀਂ ਆਪਦੇ ਆਪ ਨਾਲ ਗੱਲਾਂ ਕਰਾਂਗੇ ਨਾ, ਆਪਦੇ ਗੁਣਾਂ ਨੂੰ ਅੰਦਰੋਂ ਪਛਾਣਾਂਗੇ ਕਿ ਤੂੰ ਬਹੁਤ ਸੋਹਣੀ ਹੈ, ਤੂੰ ਬਹੁਤ ਸੋਹਣਾ ਹੈ, ਤੇਰੇ ਅੰਦਰ ਬਹੁਤ ਸਾਰੇ ਗੁਣ ਨੇ, ਤੇਰੀ ਆਵਾਜ਼ ਬਹੁਤ ਵਧੀਆ ਹੈ, ਤੂੰ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਬੜੇ ਧਿਆਨ ਨਾਲ ਕਰਦਾ ਹੈ, ਤੂੰ ਆਪਣੀ ਹਰ ਇੱਕ ਚੀਜ਼ ਨੂੰ ਬੜੇ ਸੋਹਣੇ ਤਰੀਕੇ ਨਾਲ ਮੈਨੇਜ ਕਰਦਾ, ਤੇਰੇ 'ਚ ਆਹ ਗੁਣ ਹੈਗਾ, ਤੇਰੇ 'ਚ ਆਹ ਗੁਣ ਹੈਗਾ, ਤੂੰ ਬਹੁਤ ਵਧੀਆ ਪੜ੍ਹਾਈ ਕੀਤੀ ਹੈ, ਤੇਰੇ ਕੋਲ ਐਜੂਕੇਸ਼ਨ ਆ, ਤੇਰੇ ਕੋਲ ਇੰਨੀਆਂ ਡਿਗਰੀਆਂ ਹੈਗੀਆਂ ਨੇ, ਤੇਰੀ ਇੱਕ ਆਪਣੀ ਵੱਖਰੀ ਪਰਸਨੈਲਿਟੀ ਹੈ। ਜਦੋਂ ਇਹ ਸਾਰੀਆਂ ਚੀਜ਼ਾਂ ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ ਤਾਂ ਤੁਸੀਂ ਦੇਖਿਓ ਕਿ ਹੌਲੀ ਹੌਲੀ ਇਹ ਸਾਡੇ ਵਿੱਚੋਂ ਨਾ ਇੱਕ ਨਵਾਂ ਵਿਅਕਤੀ ਜਨਮ ਲੈਣ ਲੱਗਦਾ। ਸਾਨੂੰ ਆਪਣੇ ਆਪ 'ਚ ਬਹੁਤ ਚੇਂਜਿਸ ਮਹਿਸੂਸ ਹੁੰਦੀਆਂ। ਸਾਨੂੰ ਲੱਗਦਾ ਕਿ ਜੋ ਅਸੀਂ ਪਹਿਲਾਂ ਸੀ ਹੁਣ ਅਸੀਂ ਉਹ ਨਹੀਂ ਰਹੇ, ਸਾਡੇ 'ਚ ਇੱਕ ਖਾਸ ਕਿਸਮ ਦਾ ਨਾ ਬਦਲਾਅ ਆ ਗਿਆ। ਤੇ ਇਹ Aura ਹੀ ਹੁੰਦਾ ਜਿਹੜਾ ਹੌਲੀ ਹੌਲੀ ਚੇਂਜ ਹੋ ਰਿਹਾ ਹੁੰਦਾ, ਜਿਹਨੂੰ ਅਸੀਂ ਆਪ ਆਪਣੀਆਂ ਕੋਸ਼ਿਸ਼ਾਂ ਨਾਲ ਬਦਲ ਰਹੇ ਹੁੰਦੇ ਹਾਂ। ਇਹਦੇ ਲਈ ਨਾ ਆਪਾਂ ਕੀ ਕਰਨਾ ਕਿ ਅਸੀਂ ਦੂਜਿਆਂ ਨੂੰ ਖੁਸ਼ ਕਰਨਾ ਬੰਦ ਕਰਨਾ, ਦੂਜਿਆਂ ਵੱਲ ਐਵੇਂ ਧਿਆਨ ਦੇਣਾ, ਉਹ ਕੀ ਕਰਦੇ ਆ, ਕਿੱਥੇ ਜਾਂਦੇ ਆ, ਕੀ ਖਾਂਦੇ ਆ, ਕੀ ਪੀਂਦੇ ਆ, ਕਿਵੇਂ ਜਿਉਂਦੇ ਆ, ਉਹ ਗੱਲਾਂ ਛੱਡ ਕੇ ਆਪਣੇ ਆਪ ਵੱਲ ਧਿਆਨ ਦੇਣਾ ਕਿ ਅਸੀਂ ਖੁਸ਼ ਕਿਵੇਂ ਰਹਿਣਾ, ਅਸੀਂ ਆਪਣੇ ਸਾਰੀਆਂ ਚੀਜ਼ਾਂ ਨੂੰ, ਆਪਦੇ ਸਾਰੇ ਆਲੇ ਦੁਆਲੇ ਨੂੰ, ਆਪਦੀ ਪਰਸਨੈਲਿਟੀ ਨੂੰ ਕਿਵੇਂ ਨਿਖਾਰਨਾ, ਆਪਣੇ ਆਪ ਦੇ ਵਿੱਚ ਇੱਕ ਰੋਹਬ ਕਿਵੇਂ ਪੈਦਾ ਕਰਨਾ। ਹਲਕੀਆਂ ਗੱਲਾਂ 'ਤੇ ਹੱਸਣਾ ਬੰਦ ਕਰ ਦਿਓ, ਹਲਕੀਆਂ ਗੱਲਾਂ ਵੱਲ ਧਿਆਨ ਦੇਣਾ ਛੱਡ ਦਿਓ, ਹਲਕੇ ਲੋਕਾਂ ਨੂੰ ਧਿਆਨ ਦੇਣਾ, ਉਹਨਾਂ ਵੱਲ ਪਿੱਛੇ ਹਟ ਜਾਓ, ਮਤਲਬ ਉਹਨਾਂ ਤੋਂ। ਸੋ ਜਦੋਂ ਇਹ ਚੀਜ਼ਾਂ ਅਸੀਂ ਕਰਨੀਆਂ ਸ਼ੁਰੂ ਕਰਾਂਗੇ ਤਾਂ ਤੁਸੀਂ ਦੇਖਿਓ ਕਿ ਲੋਕ ਸਾਡੇ ਵੱਲ ਹੌਲੀ ਹੌਲੀ ਆਕਰਸ਼ਿਤ ਹੋਣ ਲੱਗਣਗੇ, ਉਹ ਸਾਡੇ ਕੋਲ ਬੈਠਣਾ ਸ਼ੁਰੂ ਕਰਨਗੇ, ਸਾਨੂੰ ਮਿਲਣਾ ਸ਼ੁਰੂ ਕਰਨਗੇ, ਸਾਡੇ ਨਾਲ ਗੱਲ ਕਰਕੇ ਉਹਨਾਂ ਨੂੰ ਚੰਗਾ ਲੱਗੂਗਾ। ਤੇ ਇੱਦਾਂ ਅਸੀਂ ਆਪਣੇ ਵਿੱਚੋਂ ਇੱਕ ਨਵਾਂ ਵਿਅਕਤੀ ਪੈਦਾ ਕਰ ਲਵਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ Aura ਹੈਗਾ ਇਹ ਵਿਗੜਦਾ ਕਿਉਂ ਹੈ। ਚਿੰਤਾ, ਡਰ, ਗੁੱਸਾ, ਈਰਖਾ, ਇਹ ਸਭ ਚੀਜ਼ਾਂ ਸਾਡੇ Aura ਨੂੰ ਖਰਾਬ ਕਰਦੀਆਂ ਨੇ, ਵਿਗਾੜਦੀਆਂ ਨੇ। ਲੋਕ ਸਾਡੇ ਤੋਂ ਦੂਰ ਹੋਣ ਲੱਗ ਜਾਂਦੇ ਆ, ਲੋਕ ਸਾਡੇ ਤੋਂ ਘਿਰਣਾ ਕਰਦੇ ਆ, ਸਾਡੇ ਤੋਂ ਡਰਨ ਲੱਗ ਜਾਂਦੇ ਆ, ਸਾਡੇ ਤੋਂ ਦੂਰੀ ਬਣਾ ਲੈਂਦੇ ਆ। ਇਹਨੂੰ ਆਪਾਂ ਸਾਫ਼ ਕਿਵੇਂ ਕਰਨਾ ਔਰੇ ਨੂੰ? ਜਿਹੜਾ ਸਾਡਾ Aura ਹੈਗਾ ਇਹਨੂੰ ਅਸੀਂ ਸਾਫ਼ ਕਿਵੇਂ ਕਰਨਾ? ਸਭ ਤੋਂ ਪਹਿਲਾ ਮੰਤਰ ਹੈਗਾ ਧਿਆਨ।
ਅਸੀਂ ਅੰਤਰ ਧਿਆਨ ਹੋਣਾ, ਆਪਣੇ ਆਪ ਨਾਲ ਜੁੜਨਾ, ਆਪਣੀ ਆਤਮਾ ਨਾਲ ਗੱਲਾਂ ਕਰਨੀਆਂ, ਆਪਣੇ ਅੰਦਰੋਂ ਸਾਰੇ ਡਰ, ਸਾਰੇ ਸ਼ਿਕਵੇ, ਗਿਲੇ ਕੱਢ ਦੇਣੇ ਆ, ਆਪਦੇ ਅੰਦਰ ਪੂਰੀ ਸਕਾਰਾਤਮਕਤਾ ਭਰਨੀ ਆ। ਹਰ ਇੱਕ ਸਾਹ ਜਦੋਂ ਅਸੀਂ ਆਪਦੇ ਅੰਦਰ ਖਿੱਚਦੇ ਹਾਂ, ਲੰਮਾ ਸਾਹ ਖਿੱਚਦੇ ਹਾਂ, ਤਾਂ ਇੱਕ ਪੋਜ਼ੀਟਿਵ ਐਨਰਜੀ ਅਸੀਂ ਆਪਦੇ ਅੰਦਰ ਲੈ ਕੇ ਜਾਣੀ ਆ ਤੇ ਉੱਥੇ ਅਸੀਂ ਆਪਣੇ ਆਪ ਨੂੰ ਸੱਚੀ ਇਹ ਮਹਿਸੂਸ ਕਰਵਾਉਣਾ ਕਿ ਅਸੀਂ ਵਧੀਆ ਇਨਸਾਨ ਆ, ਸਾਡੇ ਕੋਲ ਸਭ ਕੁਝ ਅੱਛਾ ਹੈ, ਅਸੀਂ ਬਹੁਤ ਕੁਝ ਅੱਛਾ ਕਰ ਰਹੇ ਹਾਂ। ਇਹ ਪਹਿਲਾ ਪੁਆਇੰਟ ਹੈ। ਦੂਜਾ ਹੈਗਾ ਕਲਪਨਾ। ਤੁਸੀਂ ਇਮੈਜਿਨ ਕਰੋ, ਕਲਪਨਾ ਕਰਕੇ ਦੇਖੋ, ਜਿਹੜੀ ਸੂਰਜ ਦੀ ਸਾਰੀ ਸ਼ਕਤੀ ਹੈ, ਸਾਰੀ ਊਰਜਾ ਉਹ ਸਾਡੇ ਲਈ ਬਰਸ ਰਹੀ ਹੈ, ਸਾਡੇ ਉੱਪਰ ਸੂਰਜ ਦੀ ਊਰਜਾ ਮਿਹਰਬਾਨ ਹੈ, ਉਹ ਸਾਰੀਆਂ ਚੰਗੀਆਂ ਚੀਜ਼ਾਂ ਅਸੀਂ ਗ੍ਰਹਿਣ ਕਰ ਰਹੇ ਹਾਂ। ਸਾਡੇ ਕੋਲ ਬਹੁਤ ਕੁਛ ਹੈ। ਅਸੀਂ ਜਿਵੇਂ ਉਹ ਕਹਿੰਦੇ ਨੇ ਮੈਂ ਹੀ ਮੈਂ, ਵੈਸੇ ਤਾਂ ਮੈਂ ਮਾੜੀ ਹੈਗੀ ਆ, ਉਸ ਤਰ੍ਹਾਂ ਦੀ ਮੈਂ ਨਹੀਂ, ਇਹ ਇੱਕ ਪੋਜ਼ੀਟਿਵਿਟੀ ਵਾਲੀ ਮੈਂ ਜਿਹੜੀ ਹੈਗੀ ਆ ਉਹਨੂੰ ਅਸੀਂ ਮਹਿਸੂਸ ਕਰੀਏ ਆਪਣੀ ਕਲਪਨਾ ਦੇ ਵਿੱਚ ਕਿ ਜਿਹੜਾ ਇਹ ਸੂਰਜ ਹੈ, ਇਹ ਕਿਰਨਾਂ ਬਿਖੇਰ ਰਿਹਾ, ਇਹ ਸਾਰੀਆਂ ਸਾਡੇ ਤੇ ਬਰਸ ਰਹੀਆਂ ਨੇ। ਇਹਦੇ ਨਾਲ ਆਪਣਾ ਜਿਹੜਾ Aura ਹੈਗਾ ਉਹ ਬਹੁਤ ਖੂਬਸੂਰਤ ਹੋ ਜਾਂਦਾ, ਬਹੁਤ ਵਧੀਆ ਹੋ ਜਾਂਦਾ। ਤੀਜਾ ਹੈਗਾ ਪਾਣੀ। ਸਭ ਤੋਂ ਪਹਿਲਾਂ ਤਾਂ ਅਸੀਂ ਪਾਣੀ ਨਾਲ ਆਪਦੇ ਆਪ ਨੂੰ ਸ਼ੁੱਧ ਕਰੀਏ, ਸਾਫ਼ ਪਾਣੀ ਨਾਲ, ਸਵੱਛ ਪਾਣੀ ਨਾਲ ਇਸ਼ਨਾਨ ਕਰੀਏ, ਪਾਣੀ ਜ਼ਿਆਦਾ ਪੀਣਾ ਸ਼ੁਰੂ ਕਰੀਏ, ਪਾਣੀ ਨੂੰ ਹੌਲੀ ਹੌਲੀ ਆਪਣੇ ਅੰਦਰ ਲੈ ਕੇ ਜਾਈਏ, ਅੰਦਰ ਘੁੱਟਾਂ ਨਾਲ ਆਪਾਂ ਭਰੀਏ ਤੇ ਤੁਸੀਂ ਇਹ ਮਹਿਸੂਸ ਕਰਨਾ ਕਿ ਜਿਹੜੀ ਸਾਰੀ ਊਰਜਾ, ਸਾਰੀ ਖੁਸ਼ੀ, ਸਾਰੀ ਪੋਜ਼ੀਟਿਵਿਟੀ, ਜਿਹੜੀਆਂ ਇਹ ਸਾਰੇ ਚੰਗੇ ਖਣਿਜ ਹੈ, ਪਾਣੀ ਨਾਲ ਮੇਰੇ ਅੰਦਰ ਜਾ ਰਹੇ ਨੇ। ਕੋਸ਼ਿਸ਼ ਕਰੋ ਕਿ ਜਿਹੜਾ ਨਮਕ ਵਾਲਾ ਪਾਣੀ ਹੈ ਉਹਦੇ ਨਾਲ ਤੁਸੀਂ ਇਸ਼ਨਾਨ ਕਰੋ ਜ਼ਰੂਰ ਇੱਕ ਵਾਰੀ, ਤਾਂ ਇਹ ਜਿਹੜਾ ਪਾਣੀ ਹੈ ਇਹਦੇ ਨਾਲ ਵੀ ਬਹੁਤ ਜ਼ਿਆਦਾ ਬਦਲਾਅ ਆਉਂਦੇ ਹੈਗੇ ਨੇ ਸਾਡਾ Aura ਚੇਂਜ ਕਰਨ ਲਈ। ਉਸ ਤੋਂ ਅਗਲਾ ਹੈਗਾ ਕੁਦਰਤ। ਕੁਦਰਤ ਦੇ ਨਾਲ ਜੁੜੋ। ਤੁਸੀਂ ਦਿਨ ਦੇ ਵਿੱਚ ਇੱਕ ਵਾਰ ਨੇਚਰ ਵਾਕ ਕਰੋ, ਕਿਸੇ ਪਾਰਕ 'ਚ ਜਾਓ, ਉੱਥੇ ਆਲੇ ਦੁਆਲੇ ਜਿੱਥੇ ਦਰਖਤ ਨੇ ਬਹੁਤ ਸਾਰੇ, ਉੱਥੇ ਤੁਸੀਂ ਸੈਰ ਕਰੋ, ਤੁਰੋ। ਸਵੇਰੇ ਸਵੇਰੇ ਘਾਹ ਦੇ ਉੱਤੇ ਨੰਗੇ ਪੈਰ ਤੁਰੋ। ਅੱਜ ਕੱਲ੍ਹ ਤਾਂ ਹਰ ਇੱਕ ਦੇ ਘਰ ਦੇ ਵਿੱਚ, ਸ਼ਹਿਰਾਂ ਦੇ ਵਿੱਚ ਘਾਹ ਜ਼ਰੂਰ ਲੱਗੇ ਹੁੰਦੇ ਨੇ, ਲਾਨ ਬਣੇ ਹੁੰਦੇ ਨੇ। ਤੁਸੀਂ ਤਰੇਲ ਨਾਲ ਭਿੱਜਿਆ ਜਿਹੜਾ ਘਾਹ ਹੈਗਾ ਉਹਦੇ ਉੱਪਰ ਤੁਸੀਂ ਨੰਗੇ ਪੈਰਾਂ ਨਾਲ ਤੁਰਨਾ ਸ਼ੁਰੂ ਕਰੋ। ਤੁਸੀਂ ਊਰਜਾ ਨਾਲ ਭਰਪੂਰ ਹੁੰਦੇ ਜਾਓਗੇ, ਕੁਦਰਤ ਤੁਹਾਡੇ ਤੇ ਮਿਹਰਬਾਨੀਆਂ ਕਰੂਗੀ ਤੇ ਤੁਸੀਂ ਸੱਚੀ ਆਪਦੇ ਆਪ ਨੂੰ ਖੁਸ਼ਕਿਸਮਤ ਜਿਹਾ ਅਹਿਸਾਸ ਤੁਹਾਨੂੰ ਹੋਊਗਾ ਕਿ ਅਸੀਂ ਬਹੁਤ ਖੁਸ਼ਕਿਸਮਤ ਇਨਸਾਨ ਬਣਦੇ ਜਾ ਰਹੇ ਹਾਂ। ਉਸ ਤੋਂ ਬਾਅਦ ਹੈਗਾ ਆਲਾ ਦੁਆਲਾ, ਤੁਹਾਡਾ ਜਿਹੜਾ ਵਾਤਾਵਰਨ ਹੈਗਾ ਉਹ ਬਹੁਤ ਸਵੱਛ, ਸਾਫ਼ ਸੁਥਰਾ ਹੋਣਾ ਚਾਹੀਦਾ। ਅਸੀਂ ਕਈ ਵਾਰ ਦੇਖਦੇ ਹਾਂ, ਕਿਸੇ ਦੇ ਘਰ ਜਾਂਦੇ ਹਾਂ ਕਿ ਉੱਥੇ ਹੁੰਦਾ ਤਾਂ ਬੜਾ ਕੁਛ ਹੈ, ਗਾਰਡਨ ਬਣੇ ਹੁੰਦੇ ਨੇ, ਲਾਨ ਬਣੇ ਹੁੰਦੇ, ਪਰ ਉੱਥੇ ਸਾਫ਼ ਸਫਾਈ ਬਿਲਕੁਲ ਨਹੀਂ ਹੁੰਦੀ। ਘਾਹ ਦੇ ਵਿੱਚ ਸੁੱਕੇ ਪੱਤੇ ਇੱਧਰ ਉੱਧਰ ਫਿਰ ਰਹੇ ਹੁੰਦੇ ਆ, ਫਰੂਟ ਦੇ ਛਿਲਕੇ ਪਏ ਹੁੰਦੇ ਨੇ, ਮਤਲਬ ਗੰਦਗੀ ਨਜ਼ਰ ਆਉਂਦੀ ਹੈ, ਉਸ ਨੂੰ ਚੰਗੇ ਤਰੀਕੇ ਨਾਲ ਸਾਂਭ ਸੰਭਾਲ ਨਹੀਂ ਕੀਤੀ ਜਾਂਦੀ। ਸੋ ਇਹ ਹੈਗਾ ਕਿ ਆਪਦਾ ਵਾਤਾਵਰਨ ਜਿਹੜਾ ਹੈਗਾ ਆਲਾ ਦੁਆਲਾ, ਉਹਨੂੰ ਸਾਫ਼ ਰੱਖੀਏ, ਵਧੀਆ ਰੱਖੀਏ। ਉੱਥੋਂ ਵੀ ਸਾਡਾ ਜਿਹੜਾ Aura ਹੈਗਾ ਉਹ ਝਲਕਦਾ, ਉਹਦੀ ਝਲਕ ਪੈਂਦੀ ਹੈ। ਇੱਕ ਹੈਗਾ ਸੰਗਤ ਬਦਲੋ। ਜਿਹੜੀ ਕੰਪਨੀ ਹੈ ਨਾ, ਉਹ ਬਹੁਤ ਵੱਡਾ ਉਹਦਾ ਰੋਲ ਹੈਗਾ, ਉਹ ਬਹੁਤ ਮੈਟਰ ਕਰਦੀ ਹੈ। ਚੰਗੇ ਲੋਕਾਂ ਦਾ ਸਾਥ ਕਰੋ, ਚੰਗੇ ਲੋਕਾਂ ਦੇ ਵਿੱਚ ਬੈਠੋ, ਚੰਗੇ ਲੋਕਾਂ ਦੀਆਂ ਗੱਲਾਂ ਸੁਣੋ, ਉਹਨਾਂ ਨੂੰ ਗ੍ਰਹਿਣ ਕਰੋ ਤੇ ਮਾੜੀ ਪ੍ਰਵਿਰਤੀ ਵਾਲੇ ਲੋਕਾਂ ਤੋਂ, ਚੁਗਲਖੋਰ ਲੋਕਾਂ ਤੋਂ, ਨੀਵੀਂ ਸੋਚ ਵਾਲੇ ਲੋਕਾਂ ਤੋਂ ਆਪਣੇ ਆਪ ਨੂੰ ਦੂਰ ਕਰ ਲਓ। ਉਸ ਤੋਂ ਅਗਲਾ ਪੁਆਇੰਟ ਹੈਗਾ ਆਸਥਾ, ਸ਼ਰਧਾ ਵੀ ਅਸੀਂ ਇਹਨੂੰ ਕਹਿੰਦੇ ਹਾਂ ਕਿ ਜਿਸ ਵੀ ਧਰਮ ਨਾਲ ਅਸੀਂ ਜੁੜੇ ਹੈਗੇ ਆ, ਉਹਦੇ ਨਾਲ ਪੂਰੀ ਤਰ੍ਹਾਂ ਇੱਕਮਿਕ ਹੋ ਜਾਓ, ਉਹਦੇ ਨਾਲ ਗੱਲਾਂ ਕਰੋ, ਅਰਦਾਸ ਕਰੋ, ਆਰਾਧਨਾ ਕਰੋ, ਆਪਦੀਆਂ ਸ਼ਕਤੀਆਂ ਨੂੰ ਜਗਾਓ। ਉਹਦੇ ਨਾਲ ਇੱਕਮਿਕ ਹੋ ਕੇ ਉਹਦੀ ਜਿਹੜੀ ਤੁਸੀਂ ਪੂਜਾ ਅਰਚਨਾ ਕਰਦੇ ਹੋ, ਉਹਦੇ ਵਿੱਚ ਵਿਸ਼ਵਾਸ ਆਪਣਾ ਹੋਰ ਪੀਡਾ ਕਰੋ। ਇਹ ਵੀ ਸਾਡੇ ਔਰਿਆਂ ਨੂੰ ਬਦਲਣ ਦੇ ਵਿੱਚ ਬਹੁਤ ਸਹਾਈ ਹੁੰਦਾ ਹੈ। ਤੇ ਲਾਸਟ ਦੇ ਵਿੱਚ ਸੌਣ ਤੋਂ ਪਹਿਲਾਂ ਆਪਦਾ ਜਿਹੜਾ ਮਨ ਹੈਗਾ ਉਹ ਸਾਫ਼ ਕਰਕੇ ਸੌਵੋ। ਕਈ ਵਾਰ ਦਿਨ ਦੇ ਵਿੱਚ ਬੜਾ ਕੁਛ ਅਜਿਹਾ ਵਾਪਰ ਜਾਂਦਾ ਹੈ, ਸਾਨੂੰ ਕਿਸੇ ਨਾਲ ਕੋਈ ਗਿਲਾ ਹੋ ਜਾਂਦਾ ਜਾਂ ਸਾਨੂੰ ਹੁੰਦਾ ਕਿ ਸਾਡੇ ਨਾਲ ਅੱਜ ਆਹ ਵਾਧ ਘਾਟ ਕਿਉਂ ਹੋ ਗਈ ਪੂਰੇ ਦਿਨ ਦੇ ਵਿੱਚ, ਜਾਂ ਕਿਸੇ ਨੇ ਮੈਨੂੰ ਇੱਦਾਂ ਕਿਉਂ ਕਿਹਾ। ਇਹ ਸਾਰਾ ਕੁਛ ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਆਪਦੇ ਮਨ ਚੋਂ ਬਾਹਰ ਕੱਢ ਦੇਣਾ, ਆਪਦੇ ਮਨ ਨੂੰ ਬਿਲਕੁਲ ਸਾਫ਼ ਕਰਕੇ ਸੌਣਾ ਕਿ ਪਰਮਾਤਮਾ, ਅੱਜ ਦਾ ਦਿਨ ਬਹੁਤ ਸੋਹਣਾ ਲੰਘਿਆ, ਇਸ ਉਮੀਦ ਨਾਲ ਕਿ ਕੱਲ੍ਹ ਦਾ ਦਿਨ ਵੀ ਮੇਰਾ ਵਧੀਆ ਰਹੂਗਾ, ਕੱਲ੍ਹ ਦਾ ਦਿਨ ਵੀ ਸਾਰਾ ਠੀਕ ਠਾਕ ਰਹੂਗਾ। ਮੈਂ ਇਸੇ ਊਰਜਾ ਨਾਲ ਸਵੇਰੇ ਦਿਨ ਚੜ੍ਹਦੇ ਨੂੰ ਉੱਠਾਂ ਤੇ ਆਪਣੇ ਕੰਮਕਾਰ ਕਰਾਂ। ਤੇ ਇਹ ਕੁਛ ਗੱਲਾਂ ਨੇ ਸਾਡਾ Aura ਚੇਂਜ ਕਰਨ ਦੇ ਲਈ। ਜਦੋਂ ਅਸੀਂ ਇਹਨਾਂ ਵੱਲ ਧਿਆਨ ਦੇਵਾਂਗੇ ਤਾਂ ਸੱਚੀ ਤੁਸੀਂ ਮਹਿਸੂਸ ਕਰੋਗੇ ਕਿ ਬਹੁਤ ਕੁਛ ਬਦਲ ਗਿਆ, ਬਹੁਤ ਕੁਛ ਅੱਛਾ ਹੋ ਗਿਆ। ਸੋ ਅੱਜ ਦੀ ਇਹ ਗੱਲਬਾਤ ਮੈਂ ਕਿਸੇ ਦੇ ਕਹਿਣ ਤੇ ਹੀ ਡਿਸਕਸ ਕੀਤੀ ਹੈ। ਇੱਥੇ ਜਿਹੜਾ ਟੌਪਿਕ ਹੈ ਮੈਂ ਕਿਸੇ ਦੇ ਕਹਿਣ ਤੇ ਹੀ ਅੱਜ ਚੁਣਿਆ ਸੀ, ਕਿਉਂਕਿ ਮੈਨੂੰ ਕਿਸੇ ਨੇ ਕਿਹਾ ਸੀ ਕਿ ਤੁਸੀਂ ਇਸ ਬਾਰੇ ਗੱਲ ਜ਼ਰੂਰ ਕਰੋ। ਸੋ ਇਹ ਗੱਲ ਤੁਹਾਨੂੰ ਕਿਵੇਂ ਲੱਗੀ, ਇਹ ਟੌਪਿਕ ਕਿਵੇਂ ਲੱਗਿਆ, ਇਹਦੇ ਬਾਰੇ ਆਪਣੇ ਵਿਚਾਰ ਜ਼ਰੂਰ ਦੱਸਿਓ। ਫਿਰ ਜਲਦੀ ਆਪਾਂ ਇਸੇ ਤਰ੍ਹਾਂ ਦੀਆਂ ਹੋਰ ਗੱਲਾਂ ਲੈ ਕੇ ਹੋਰ ਵਿਸ਼ਿਆਂ ਤੇ ਆਪਾਂ ਗੱਲਬਾਤ ਕਰਾਂਗੇ ਤੇ ਮੈਂ ਤੁਹਾਨੂੰ ਮਿਲੂੰਗੀ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।